99% ਸੰਗਤਾਂ ਨੂੰ ਨਹੀਂ ਪਤਾ ਇਸ ਸਥਾਨ ਦਾ। ਇਹ ਸਥਾਨ ਹੈ ਜੀ ਚੰਬੇ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ। ਔਰ ਬਾਬਾ ਸ਼੍ਰੀ ਚੰਦ ਜੀ ਇਸ ਸਥਾਨ ਤੇ ਇੱਕ ਪਹਾੜ ਦੇ ਉੱਪਰ ਜੋ ਕਿ ਹਵਾ ਵਿੱਚ ਤੈਰਦਾ ਹੋਇਆ ਆਇਆ ਸੀ, ਇਸ ਸਥਾਨ ਤੇ ਆਇਆ ਸੀ। ਅੱਜ ਵੀ ਸਥਾਪਿਤ ਹਨ ਇਸ ਪਹਾੜ ਦੇ ਉੱਤੇ ਬਾਬਾ ਜੀ ਦੇ ਪੈਰਾਂ ਦੇ ਨਿਸ਼ਾਨ। ਅੱਜ ਵੀ ਸਥਾਪਿਤ ਆ ਬਾਬਾ ਜੀ ਦੇ ਹੱਥਾਂ ਦਾ ਚਿਮਟਾ, ਬਾਬਾ ਜੀ ਦੀ ਬੈਰਾਗਣ ਤੇ ਬਾਬਾ ਜੀ ਇੱਥੋਂ ਕੈਲਾਸ਼ ਪਰਬਤ ਕਿੱਦਾਂ ਗਏ ਤੇ ਕਿਹੜੀ ਜਗ੍ਹਾ ਤੇ ਬਾਬਾ ਜੀ ਹੋਏ ਸੀ ਅਲੋਪ, ਇਹ ਸਾਰਾ ਕੁਝ ਵੀਡੀਓ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ। ਤੇ ਬਾਬਾ ਸ਼੍ਰੀ ਚੰਦ ਜੀ ਨੇ ਨਾ ਆਪਣੇ ਭਤੀਜੇ ਨੂੰ ਕਹਿੰਦੇ ਪੈਰ ਦੇ ਗੂਠੇ ਦੇ ਨਾਲ ਦੁੱਧ ਪਿਲਾਇਆ ਸੀਗਾ। ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਖੜੇ ਆ ਜੀ ਚੰਬਾ ਦੀਆਂ ਪਹਾੜੀਆਂ ਦੇ ਵਿੱਚ, ਚੰਬੇ ਸ਼ਹਿਰ ਦੇ ਵਿੱਚ। ਬਹੁਤ ਹੀ ਖੂਬਸੂਰਤ ਇਲਾਕਾ ਆ ਔਰ ਪਹਾੜਾਂ ਦੀ ਰਾਣੀ ਕਿਹਾ ਜਾਂਦਾ ਚੰਬੇ ਨੂੰ ਨਾ, ਔਰ ਬਹੁਤ ਹੀ ਸ਼ਾਂਤਮਈ, ਠੰਡਾ ਔਰ ਆਨੰਦ ਆ ਜੀ ਫੁੱਲ। ਤੇ ਇਸ ਜਗ੍ਹਾ ਤੇ ਸਥਾਨ ਆ ਜੀ ਬਾਬਾ ਸ਼੍ਰੀ ਚੰਦ ਜੀ ਦਾ। ਬਿਲਕੁਲ ਜਦੋਂ ਆਪਾਂ 2 ਮਹੀਨੇ ਪਹਿਲਾਂ ਬਾਠ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਬਾ ਸ਼੍ਰੀ ਚੰਦ ਜੀ ਦੀ ਵੀਡੀਓ ਪਾਈ ਸੀ, ਇੱਕ ਬਲੌਗ ਪਾਇਆ ਸੀ, ਤੇ ਉਹਦੇ ਵਿੱਚ ਮੈਂ ਜ਼ਿਕਰ ਕੀਤਾ ਸੀਗਾ ਵੀ ਚੰਬੇ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਆ, ਜਿੱਥੋਂ ਬਾਬਾ ਜੀ ਅਲੋਪ ਹੋ ਗਏ ਸੀਗੇ। ਬਾਬਾ ਸ਼੍ਰੀ ਚੰਦ ਜੀ, ਜੋ ਇੱਥੇ ਦਾ ਇਤਿਹਾਸ ਆ, ਜਦੋਂ ਬਾਬਾ ਜੀ ਬਾਠ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਏ ਆ, ਉਸ ਸਾਈਡ ਤੋਂ ਆਏ, ਇਸ ਸਾਈਡ ਆ ਰਹੇ ਸੀਗੇ, ਤਾਂ ਦੱਸਿਆ ਜਾਂਦਾ ਵੀ ਜਿਹੜਾ ਉਹ ਪਹਾੜ ਆ ਨਾ ਸਾਹਮਣੇ ਉਹ ਦਿਸ ਰਹੇ ਆ, ਉਸ ਪਹਾੜ ਦੇ ਉੱਤੇ ਇੱਕ ਜਿੱਦਾਂ ਪਹਾੜ ਤੇ ਖੜੇ ਸੀਗੇ ਉਹ, ਤੇ ਉਸ ਵੇਲੇ ਮੌਕੇ ਦੇ ਰਾਜੇ ਦੇ ਜਿਹੜੇ ਸੀਗੇ ਨਾ ਸੈਨਿਕ ਸੀਗੇ, ਤੇ ਬਾਬਾ ਜੀ ਨੂੰ ਉਹਨਾਂ ਨੇ ਉੱਥੇ ਰੋਕ ਦਿੱਤਾ ਵੀ ਤੁਸੀਂ ਅੱਗੇ ਨਹੀਂ ਆ ਸਕਦੇ ਨਾ, ਇੱਧਰਲੀ ਸਾਈਡ ਵੀ ਅੱਗੇ ਨਹੀਂ ਤੁਸੀਂ ਜਾਣਾ। ਤੇ ਬਾਬਾ ਜੀ ਨੇ ਜਿਹੜੀ ਸ਼ਿਲਾ ਦੇ ਉੱਤੇ, ਜਿਹੜੇ ਪਹਾੜ ਦੇ ਉੱਤੇ ਖੜੇ ਸੀਗੇ, ਉਹ ਜਿਹੜੀ ਸ਼ਿਲਾ ਆ, ਉਹ ਸ਼ਿਲਾ ਨੂੰ ਹੁਕਮ ਦਿੱਤਾ। ਕਹਿੰਦੇ ਉਹ ਸ਼ਿਲਾ ਨਾ ਉਸ ਜਗ੍ਹਾ ਤੋਂ ਸਿੱਧੀ ਇਸ ਸਥਾਨ ਤੇ ਆ ਗਈ ਸੀ ਜਿੱਥੇ ਆਪਾਂ ਖੜੇ, ਇਸ ਏਰੀਏ ਦੇ ਵਿੱਚ, ਇਸ ਸਾਈਡ ਆ ਗਈ ਸੀਗੀ। ਤੇ ਕੀ ਇੱਥੇ ਦਾ ਪੂਰਾ ਇਤਿਹਾਸ ਆ ਤੇ ਬਾਬਾ ਸ਼੍ਰੀ ਚੰਦ ਜੀ ਇਸ ਸਥਾਨ ਤੋਂ ਬਾਅਦ ਗਾਹਾਂ ਕਿੱਥੇ ਗਏ ਤੇ ਕਿਉਂ ਅਲੋਪ ਹੋਏ, ਸਾਰਾ ਕੁਝ ਵੀਡੀਓ ਵਿੱਚ ਤੁਹਾਨੂੰ ਅੱਗੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਸਟਾਰਟਿੰਗ ਹੈ ਜੀ ਚੰਬੇ ਦਾ ਪਹਿਲਾ ਬਲੌਗ ਰਾਤੀ ਪਾਇਆ ਸੀ ਆਪਾਂ ਹੋਟਲ ਦਾ, ਤੇ ਹੁਣ ਆ ਗਏ ਆ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਦੇ ਉੱਤੇ ਜਿੱਥੇ ਉਹ ਸ਼ਿਲਾ ਦੇ ਉੱਤੇ ਬੈਠ ਕੇ ਆਏ ਸੀ। ਤੇ ਆਜੋ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਆ, ਗ੍ਰੰਥੀ ਸੇਵਾਨ ਆ, ਜਿਹੜੇ ਇੱਥੇ ਦੇ ਨਿਤਨੇਮੀ ਆ, ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ। ਤੇ ਜਿਹੜਾ ਬਾਬਾ ਜੀ ਦੇ ਹੱਥਾਂ ਦਾ ਚਿਮਟਾ ਆ, ਉਹ ਵੀ ਇੱਥੇ ਮੌਜੂਦ ਆ, ਵੈਰਾਗਣ ਜਿਹੜੀ ਆ ਉਹ ਵੀ ਮੌਜੂਦ ਆ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਜੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਆ, ਉਹ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਰਾਹੀਂ ਇਸ ਸਥਾਨ ਦੇ ਦਰਸ਼ਨ ਕੀਤੇ ਆ, ਉਹ ਵੀ ਜਰੂਰ ਦੱਸਿਓ। ਚੰਬੇ ਤੁਸੀਂ ਸਾਰੇ ਆਏ ਹੋਣੇ ਆ, ਪਰ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਕਿਹੜੀਆਂ ਕਿਹੜੀਆਂ ਸੰਗਤਾਂ ਆਈਆਂ, ਉਹ ਤੁਸੀਂ ਜਰੂਰ ਦੱਸਣਾ ਹੈ ਜੀ। ਆਜੋ ਜੀ, ਚੱਲਦੇ ਆ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ, ਮੈਂ ਹਰਪਾਲ ਸਿੰਘ ਤੇ ਭੋਗਪੁਰ ਦੇ ਲਾਗੇ ਪਿੰਡ ਪੈਂਦਾ ਮੇਰਾ ਬਹਿਰਾਮ, ਬਹਿਰਾਮ ਸ਼ਰਿਸ਼ਤਾ।
ਠੀਕ ਹੈ ਜੀ।
ਤੇ ਬਸ ਆ ਮੇਰੀ ਰੂਹ ਦੀ ਖੁਰਾਕ ਆ।
ਵਾਹ ਵਾਹ।
ਹਾਂਜੀ।
ਵਾਹ ਵਾਹ।
ਤੇ ਉਹ ਖੁਰਾਕ ਦੇ ਜ਼ਰੀਏ ਕਹਿ ਲਓ ਵੀ ਉਹ ਲੱਭਦੇ ਲੱਭਦੇ ਅਸੀਂ ਇੱਥੇ ਤੱਕ ਤੁਹਾਡੇ ਤੱਕ।
ਵਾਹਿਗੁਰੂ। ਵਾਹਿਗੁਰੂ। ਉਸ ਗੁਰੂ ਮਹਾਰਾਜ ਦਾ, ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਹੈ।
ਜੀ, ਜੀ।
ਕਿਉਂਕਿ ਮੇਰੇ ਪਾਤਸ਼ਾਹ ਦਾ ਫਰਮਾਨ ਹੈ, ਜੈਸਾ ਸਤਿਗੁਰੂ ਸੁਣੀਦਾ, ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਨਾਮੋ ਮੰਤਰ ਦ੍ਰਿੜਾਇਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰੂ ਤਿਨਾ ਮਿਲਾਇਆ, ਜਿਨ ਧੁਰੇ ਪਿਆ ਸੰਜੋਗ। ਪ੍ਰਭੂ ਦਾ ਕੋਟਾਨ ਕੋਟ ਸ਼ੁਕਰਾਨਾ। ਆਪ ਜੈਸੇ ਗੁਰਮੁਖ ਜਿਹੜੇ ਸੰਗਤਾਂ ਨੂੰ ਪ੍ਰਭੂ ਨਾਲ ਜੋੜਦੇ ਹਨ, ਕਿਉਂਕਿ ਆਪ ਜਪੇ ਔਰਾਂ ਨਾਮ ਜਪਾਵੇ।
ਵਾਹਿਗੁਰੂ।
ਜਿਹੜੇ ਪ੍ਰਭੂ ਦਾ ਗੁਣਗਾਨ ਆਪ ਕਰਦੇ ਹਨ, ਔਰਾਂ ਨੂੰ ਵੀ ਜੋੜਦੇ ਹਨ, ਤਾਂ ਕਿ ਇਹ ਜਲਦੇ ਬਲਦੇ ਸੰਸਾਰ ਵਿੱਚ ਕਲ ਤਾਤੀ ਠਾਂਡਾ ਹਰ ਨਾਉ, ਇੱਕ ਛਣ ਵੀ ਕਿਸੇ ਨੂੰ ਪ੍ਰਭੂ ਦਾ ਸੁੱਖ ਮਿਲ ਜਾਏ, ਉਸ ਤੋਂ ਵੱਡੀ ਖੁਸ਼ੀ ਕੋਈ ਨਹੀਂ। ਗੁਰੂ ਪਿਆਰਿਓ, ਆਖੋ ਧੰਨ ਗੁਰੂ ਨਾਨਕ ਦੇਵ, ਬਾਬਾ ਸ਼੍ਰੀ ਚੰਦ ਮਹਾਰਾਜ ਜੀ। ਗੁਰੂ ਪਿਆਰਿਓ, ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ, ਜਦ ਚੰਬਾ ਦੀ ਧਰਤੀ ਤੇ ਆਪ ਆਏ ਹਨ, ਇਤਿਹਾਸਿਕ ਸ਼ਿਲਾ ਸਾਹਿਬ ਦੇ ਆਪ ਜੀ ਦਰਸ਼ਨ ਕਰੋਗੇ। ਹਰਪਾਲ ਜੀ ਆਪ ਜੀ ਨੂੰ ਅੰਦਰ ਦੇ ਦਰਸ਼ਨ ਕਰਵਾਉਣਗੇ। ਅਸੀਂ ਇਹ ਜਿਹੜਾ ਆਪ ਜੀ ਦੇਖ ਰਹੇ ਹੋ ਸਾਹਮਣੇ ਖਜਿਆਰ ਪੈਂਦਾ ਹੈ, ਇੱਧਰ ਪਠਾਨਕੋਟ। ਬਾਬਾ ਜੀ ਜਦ ਚੰਬਾ ਦੀ ਧਰਤੀ ਤੇ ਆ ਰਹੇ ਹਨ, ਰਾਜੇ ਦੇ ਸਿਪਾਹੀਆਂ ਨੇ ਉਹਨਾਂ ਨੂੰ ਰੋਕ ਲਿਆ।
ਰਾਜੇ ਦੇ ਸਿਪਾਹੀਆਂ ਨੇ ਉਹਨੂੰ ਇਸ ਪਹਾੜ ਤੇ ਰੋਕਿਆ ਅੱਛਾ ਜੀ।
ਇਸ ਪਹਾੜ ਤੇ ਰੋਕ ਲਿਆ। ਉਦਾਸੀਨਾਚਾਰਿਆ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਜਿਹੜੇ ਚੰਬਾ ਦੀ ਧਰਤੀ ਤੇ ਪਹੁੰਚੇ, ਰਾਜਾ ਦੇ ਸਿਪਾਹੀਆਂ ਨੇ ਜਦ ਉਹਨਾਂ ਨੂੰ ਰੋਕਿਆ ਤੇ ਬਾਬਾ ਜੀ ਨੇ ਇਹ ਸ਼ਿਲਾ ਨੂੰ ਹੁਕਮ ਕੀਤਾ, ਜਿਹੜੇ ਆਪ ਜੀ ਹੁਣ ਦਰਸ਼ਨ ਕਰੋਗੇ, ਇਹ ਸ਼ਿਲਾ ਸਾਹਿਬ ਬਹੁਤ ਬੜਾ ਇੱਕ ਪੱਥਰ ਹੈ, ਇੱਕ ਬਹੁਤ ਵੱਡੀ ਚਟਾਨ ਹੈ। ਹਾਂਜੀ।
ਇਹ ਜਿਹੜਾ ਪਹਾੜ ਹੈ ਨਾ ਸਾਹਮਣੇ ਦੇਖ ਰਹੇ ਆ, ਇਸ ਪਹਾੜ ਦੇ ਉੱਤੇ ਬਾਬਾ ਜੀ ਇੱਧਰਲੀ ਸਾਈਡ ਤੋਂ ਆ ਰਹੇ ਸੀਗੇ।
ਵਾਹਿਗੁਰੂ। ਜੀ, ਜੀ।
ਤੇ ਉਸ ਜਗ੍ਹਾ ਤੇ ਉੱਤੇ ਰਾਜੇ ਦੇ ਸੈਨਿਕਾਂ ਨੇ ਉਹਨਾਂ ਨੂੰ ਰੋਕ ਲਿਆ ਸੀਗਾ। ਤੇ ਬਾਬਾ ਜੀ ਨੇ ਫਿਰ ਉਹ ਸ਼ਿਲਾ ਨੂੰ
ਸ਼ਿਲਾ ਹੀ ਤਾਰ ਕੇ ਇੱਧਰ
ਸ਼ਿਲਾ ਤਾਰ ਕੇ ਉਹਨਾਂ ਨੂੰ ਇੱਥੇ ਲੈ ਗਏ।
ਇੱਧਰ ਬਿਰਾਜਮਾਨ ਜਦ ਹੋਏ, ਸਿਪਾਹੀ ਹੈਰਾਨ ਹੋ ਗਿਆ, ਇਹ ਕੈਸੇ ਸੰਤ ਹਨ ਜਿਹੜੇ ਪੱਥਰ ਨੂੰ ਉਤਾਰ ਕੇ ਉਹ ਦੌੜ ਕੇ ਭੱਜ ਕੇ ਰਾਜਾ ਕੋਲ ਗਿਆ।
ਜੀ, ਜੀ, ਜੀ। ਪੱਥਰ ਨੂੰ ਉਤਾਰ ਕੇ ਲਿਆਏ। ਅੱਛਾ ਜੀ।
ਰਾਜਾ ਨੇ ਆਪਣੀ ਭੁੱਲ ਦੀ ਬਾਬਾ ਜੀ ਪਾਸੋਂ ਖਿਮਾ ਮੰਗੀ, ਰਾਣੀ ਨੂੰ ਲੈ ਕੇ ਆਇਆ।
ਅੱਛਾ ਜੀ।
ਨਤਮਸਤਕ ਹੋਇਆ, ਬਾਬਾ ਜੀ ਖਿਮਾ ਯੋਗ ਹਨ, ਕਿਉਂਕਿ ਅਸੀਂ ਲੱਖ ਗਲਤੀਆਂ ਕਰਦੇ ਹਨ, ਮੇਰੇ ਪ੍ਰਭੂ ਸਾਨੂੰ ਮਾਫ ਕਰਦੇ ਹਨ। ਬਾਬਾ ਜੀ ਨੂੰ ਉਹਨਾਂ ਦੀ ਭੁੱਲ ਖਿਮਾ ਕੀਤੀ। ਰਾਜਾ ਰਾਣੀ ਕਹਿਣ ਲੱਗੇ, ਮਹਾਰਾਜ ਜੀ, ਸਾਡਾ ਰਾਜਵੰਸ਼ ਖਤਮ ਹੋ ਜਾਏਗਾ, ਇੱਕ ਪੁੱਤਰ ਦੀ ਦਾਤ ਬਖਸ਼ੋ।
ਅੱਛਾ ਜੀ।
ਬਾਬਾ ਜੀ ਨੇ ਕਿਹਾ, ਤੁਹਾਡੇ ਇੱਕ ਨਹੀਂ, ਦੋ ਬੇਟੇ ਹੋਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰਾਜਾ ਜੀ ਫਿਰ ਦੋ ਬੇਟੇ ਹੋਏ ਜੀ। ਉਹ ਫਿਰ ਚੰਬਾ ਦੇ ਅੱਗੇ ਇਤਿਹਾਸ, ਬਾਹਰ ਬੋਰਡ ਲੱਗਿਆ ਮਹਾਰਾਜ ਜੀ।
ਜੀ, ਜੀ, ਜੀ।
ਉਹ ਆਪ ਜੀ ਇਤਿਹਾਸਿਕ ਸਥਾਨ ਹੈ ਸ਼ਿਲਾ ਸਾਹਿਬ।
ਉਹ ਆਪ ਜੀ ਦਰਸ਼ਨ ਕਰ ਸਕਦੇ ਹੋ। ਫਿਰ ਅੱਗੇ ਚੰਬਾ ਦੇ ਰਾਜਾ ਬਣੇ।
ਅੱਛਾ, ਉਹ ਜਿਹੜੇ ਬਾਬਾ ਜੀ ਨੇ ਉਹਨਾਂ ਨੂੰ ਵਚਨ ਦਿੱਤੇ ਸੀਗੇ, ਦੋ ਪੁੱਤਰ ਹੋਏ ਆ, ਉਹ ਅੱਗੇ ਜਾ ਕੇ ਚੰਬੇ ਦੇ ਰਾਜੇ ਹੋਏ ਆ।
ਪੁੱਤਰ ਹੋਏ ਨੇ। ਬਣੇ ਮਹਾਰਾਜ ਜੀ, ਬਿਲਕੁਲ।
ਜੀ। ਤੇ ਆਜੋ ਜੀ, ਚੱਲਦੇ ਆ।
ਆਓ, ਆਓ
ਤੇ ਉਸ ਸ਼ਿਲਾ ਸਾਹਿਬ ਦੇ ਵੀ ਦਰਸ਼ਨ ਕਰਦੇ ਆ।
ਕਰਵਾਈਏ, ਬਿਲਕੁਲ।
ਤੇ ਔਰ ਜਿਹੜਾ ਇੱਥੇ ਦਾ ਇਤਿਹਾਸ ਇਹਨਾਂ ਨੇ ਲਿਖ ਕੇ ਲਾਇਆ ਆ ਹਿੰਦੀ ਦੇ ਵਿੱਚ, ਆਪਾਂ ਉਹ ਵੀ ਤੁਹਾਨੂੰ ਸਰਵਣ ਕਰਾਉਂਦੇ ਆ। ਆਜੋ ਜੀ।
ਹਾਂਜੀ, ਹਰਪਾਲ ਜੀ।
ਹਾਂਜੀ, ਹਾਂਜੀ।
ਹੁਣ ਅਸੀਂ ਸ਼ਿਲਾ ਸਾਹਿਬ ਤੇ ਪਹੁੰਚਣ ਵਾਲੇ ਹਾਂ।
ਹਾਂਜੀ।
ਇੱਕ ਅੱਧ ਮਿੰਟ ਦਾ ਰਸਤਾ ਹੈ, ਕਿਉਂ ਆਪਣੇ ਸਵਾਸ ਵਿਅਰਥ ਗਵਾਈਏ?
ਜੀ, ਜੀ, ਜੀ।
ਜੇ ਤੂੰ ਨਾਮ ਨਾ ਜਪੇਗੀ ਜੀਵਾ ਮੇਰੀਏ, ਤਿਲ ਤਿਲ ਕੱਟੀ ਜਾਏਗੀ।
ਆਹ, ਕਿਆ ਬਾਤ।
ਜੇ ਤੂੰ ਨਾਮ ਨਾ ਜਪੇਗੀ ਜੀਵਾ ਮੇਰੀਏ, ਤਿਲ ਤਿਲ ਕੱਟੀ ਜਾਏਗੀ। ਜੇ ਤੂੰ ਨਾਮ ਨਾ ਜਪੇਗੀ ਜੀਵਾ ਮੇਰੀਏ, ਤਿਲ ਤਿਲ ਕੱਟੀ ਜਾਏਗੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂਜੀ, ਤੇ ਪਹੁੰਚ ਗਏ ਹਾਂ ਜੀ ਆਪਾਂ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ। ਤੇ ਇਹ ਹੈ ਜੀ ਉਹ ਸ਼ਿਲਾ ਸਾਹਿਬ, ਕਰੋ ਦਰਸ਼ਨ, ਜਿਹਦੇ ਉੱਤੇ ਬੈਠ ਕੇ ਬਾਬਾ ਸ਼੍ਰੀ ਚੰਦ ਜੀ ਵੀ ਉਸ ਪਹਾੜ ਤੋਂ ਇਸ ਸਾਈਡ ਆਏ ਸੀ। ਤੇ ਕਰੋ ਦਰਸ਼ਨ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਨੇ ਇਹ ਸ਼ਿਲਾ ਸਾਹਿਬ ਦੇ ਦਰਸ਼ਨ ਕੀਤੇ ਆ ਜੀ, ਤੇ ਉਹ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ ਜੀ। ਤੇ ਇਸ ਸਥਾਨ ਦੇ ਉੱਤੇ ਅੱਜ ਵੀ ਮੌਜੂਦ ਆ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਚਿਮਟਾ ਤੇ ਉਹਨਾਂ ਦੀ ਬਿਰਾਗਣ, ਤੇ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ। ਹਾਂਜੀ ਬਾਬਾ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਸ਼ਿਲਾ ਸਾਹਿਬ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ, ਇਹ ਬਾਬਾ ਜੀ ਦੇ ਚਰਨ ਦੇ ਨਿਸ਼ਾਨ ਲੱਗੇ ਹਨ। ਗੁਰੂ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬਾਬਾ ਜੀ ਦੇ ਚਰਨ ਦੇ ਨਿਸ਼ਾਨ ਹਨ ਗੁਰੂ ਪਿਆਰਿਓ। ਹੁਣ ਆਪ ਜੀ ਨੂੰ ਬਾਬਾ ਜੀ ਦੇ ਚਰਨਾਂ ਦੇ
ਬਾਬਾ ਜੀ ਦੇ ਚਰਨਾਂ ਦੇ ਜਿਹੜੇ ਨਿਸ਼ਾਨ ਹੈ ਨਾ, ਉਹ ਤੁਸੀਂ ਦੇਖ ਸਕਦੇ ਇਹਦੇ ਉੱਤੇ, ਇਸ ਸ਼ਿਲਾ ਦੇ ਉੱਤੇ। ਤੇ ਆਜੋ ਹੁਣ ਦਰਸ਼ਨ ਕਰਦੇ ਆ ਜੀ ਬਾਬਾ ਜੀ ਦੇ ਹੱਥਾਂ ਦਾ ਜਿਹੜਾ ਚਿਮਟਾ ਆ। ਹਾਂਜੀ। ਤੇ
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਇਹ ਹੈ ਜੀ।
ਵਾਹਿਗੁਰੂ। ਇਹ ਬਾਬਾ ਜੀ ਦਾ।
ਇਹ ਆਪਾਂ ਹੱਥ ਲਾ ਸਕਦੇ?
ਬਿਲਕੁਲ ਜੀ, ਬਿਲਕੁਲ। ਧੰਨ ਗੁਰੂ ਨਾਨਕ।
ਵਾਹਿਗੁਰੂ, ਵਾਹਿਗੁਰੂ। ਤੇ ਸੰਗਤ ਜੀ, ਇਹ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਚਿਮਟਾ ਹੈ ਜੀ। ਤੇ ਮੈਂ ਕਹਿੰਦਾ ਅਸੀਂ ਬਹੁਤ ਵਡਭਾਗੀ ਆ, ਕੋਈ ਚੰਗਾ ਕਰਮ ਕੀਤਾ ਜਿਹਦੇ ਸਦਕਾ ਅਸੀਂ ਦਰਸ਼ਨ ਕੀਤੇ ਆ। ਹਾਂਜੀ, ਤੇ ਕੋਈ ਛੋਟੀ ਗੱਲ ਨਹੀਂ ਹੈਗੀ ਇਹ। ਮੇਰੇ ਲਈ ਤਾਂ ਬਹੁਤ, ਮੈਂ ਦੱਸ ਨਹੀਂ ਸਕਦਾ ਕਿੱਡੀ ਵੱਡੀ ਗੱਲ ਆ ਵੀ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਚਿਮਟਾ, ਜਿਨ੍ਹਾਂ ਨੂੰ ਨਮਸਕਾਰ ਕਰਨ ਦਾ ਨੇੜਿਓਂ ਮੌਕਾ ਮਿਲਿਆ, ਬਹੁਤ ਵੱਡੀ ਗੱਲ ਆ।
ਵਾਹਿਗੁਰੂ।
ਤੁਸੀਂ ਵੀ ਆਓ, ਇਸ ਸਥਾਨ ਤੇ ਦਰਸ਼ਨ ਕਰੋ ਤੇ ਬਿਰਾਗਣ, ਬਾਬਾ ਸ਼੍ਰੀ ਚੰਦ ਜੀ ਜਦੋਂ ਸਮਾਧੀ ਲਾਉਂਦੇ ਸੀਗੇ ਤੇ ਬਿਰਾਗਣ, ਉਹ ਵੀ ਦਰਸ਼ਨ ਕਰਾਓ ਜੀ।
ਗੁਰੂ ਪਿਆਰਿਓ, ਇਸ ਪਾਵਨ ਸਥਾਨ ਤੇ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਨਾਲ ਨਾਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਵੀ ਹੈ। ਇੱਥੇ ਸਵੇਰੇ ਸ਼ਾਮ ਦੋ ਟਾਈਮ ਅੰਮ੍ਰਿਤ ਵੇਲੇ ਵੀ ਜਾਪ ਹੁੰਦੇ ਹਨ, ਸ਼ਾਮ ਦੇ ਵੇਲੇ ਵੀ ਰਹਿਰਾਸ ਸਾਹਿਬ ਜੀ ਦੇ ਪਾਵਨ ਜਾਪ, ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਆਰਤੀ, ਹਰ ਸੰਗਰਾਂਦ ਨੂੰ, ਹਰ ਐਤਵਾਰ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਰਤਾ ਗਾਇਨ ਕੀਤਾ ਜਾਂਦਾ ਹੈ।
ਵਾਹਿਗੁਰੂ।
ਸੁਖਾਸਨ ਸਾਹਿਬ ਜੀ ਦੀ ਸੇਵਾ, ਇਹ ਸਾਰੇ ਕਾਰਜਕ੍ਰਮ ਬੜੇ ਸੁਚਾਰੂ ਢੰਗ ਨਾਲ ਗੁਰੂ ਆਪਣੇ ਸੇਵਾ ਖੁਦ ਲੈਂਦੇ ਹਨ। ਸੋ ਹੁਣ ਆਪ ਜੀ ਨੂੰ ਵੈਰਾਗਨ ਦੇ ਦਰਸ਼ਨ ਕਰਾਉਂਦੇ ਹਨ। ਗੁਰੂ ਪਿਆਰਿਓ, ਵਾਹਿਗੁਰੂ ਦਾ ਜਾਪ ਕਰੋ।
ਵਾਹਿਗੁਰੂ।
ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਇਹ ਬੈਰਾਗਨ ਸੰਤ ਮਹਾਂਪੁਰਸ਼ ਜਦ ਸਮਾਧੀ ਲਗਾਉਂਦੇ ਹਨ, ਇਹ ਬਹੁਤ ਹੀ ਪ੍ਰਾਚੀਨ ਗੁਰੂ ਪਿਆਰਿਓ ਬਾਬਾ ਜੀ ਦਾ ਇਹ ਵੈਰਾਗਣ ਹੈ ਜਿਹਦੇ ਆਪ ਜੀ ਦਰਸ਼ਨ ਕਰਿਓ।
ਵਾਹਿਗੁਰੂ। ਵਾਹ ਵਾਹਿਗੁਰੂ। ਵਾਹਿਗੁਰੂ। ਤੇ ਜਦੋਂ ਆਪਾਂ ਬਾਬਾ ਜੀ ਦੇ ਦਰਸ਼ਨ ਕਰਕੇ ਪਰਿਕਰਮਾ ਕਰਦੇ ਆ ਤੇ ਬੈਕ ਤੇ ਬਿਲਕੁਲ ਬਾਬਾ ਜੀ ਦੀ ਬਹੁਤ ਵੱਡੀ ਪ੍ਰਤਿਮਾ ਲੱਗੀ ਆ, ਭਾਈ ਕਮਲੀਆ ਜੀ, ਬਾਬਾ ਸ਼੍ਰੀ ਚੰਦ ਜੀ। ਤੇ ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ, ਇਹ ਤੁਸੀਂ ਕਾਫੀ ਸਥਾਨਾਂ ਤੇ ਦੇਖੀ ਹੋਣੀ ਆ, ਮੈਂ ਇਹਦੀ ਵੀਡੀਓ ਵੀ ਪਹਿਲਾਂ ਪਾ ਚੁੱਕਾ ਆ। ਤੇ ਇਹ ਬਾਬਾ ਸ਼੍ਰੀ ਚੰਦ ਜੀ, ਭਾਈ ਕਮਲੀਆ ਜੀ ਤੇ ਬਾਬਾ ਲਖਮੀ ਚੰਦ ਜੀ। ਤੇ ਇਹ ਬਾਬਾ ਜੀ ਆਪਣੇ ਭਤੀਜੇ ਨੂੰ ਜਦੋਂ 12 ਯੋਜਨ ਲੰਬੀ ਬਾਂਹ ਕਰਕੇ ਇਹਨਾਂ ਨੇ ਫੜਿਆ ਸੀਗਾ ਭਤੀਜੇ ਨੂੰ, ਜਦੋਂ ਉਹ ਜੀਂਦੇ ਜਾ ਰਹੇ ਸੀ ਸਵਰਗ ਨੂੰ ਕਹਿੰਦੇ।
ਜੀ ਇੱਕ ਦਿਨ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਸਮਾਧੀ ਵਿੱਚ ਲੀਨ ਸਨ।
ਜੀ।
ਉਹਨਾਂ ਦੇ ਛੋਟੇ ਭਰਾ ਲਖਮੀ ਦਾਸ ਜੀ ਹਿਰਨ, ਖਰਗੋਸ਼ ਵਗੈਰਾ ਦਾ ਸ਼ਿਕਾਰ ਕਰਕੇ ਜਦ ਬਾਬਾ ਜੀ ਦੇ ਕੋਲ ਲੰਘ ਰਹੇ ਹਨ, ਬਾਬਾ ਜੀ ਨੇ ਉਹਨਾਂ ਨੂੰ ਕਿਹਾ, ਵੀਰ ਇਹ ਚੰਗਾ ਕੰਮ ਨਹੀਂ ਹੈ, ਤੁਸਾਂ ਨੇ ਨਿਰਜੀਵ ਜਾਨਵਰਾਂ ਨੂੰ ਮਾਰ ਕੇ ਤੁਹਾਨੂੰ ਇਹਦਾ ਲੇਖਾ ਦੇਣਾ ਪਏਗਾ।
ਹਾਂ, ਲੇਖਾ ਦੇਣਾ ਪਏਗਾ। ਜੀ ਜੀ ਜੀ।
ਤੇ ਉਹਨਾਂ ਦੇ ਮਨ ਤੇ ਬੜੀ ਚੋਟ ਵੱਜੀ, ਕਹਿਣ ਲੱਗੇ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੁਪੁੱਤਰ ਹੋ ਕੇ ਸਾਨੂੰ ਲੇਖਾ ਦੇਣਾ ਪਏਗਾ। ਬਾਬਾ ਜੀ ਨੇ ਕਿਹਾ, ਜਿਹੜਾ ਵੀ ਪ੍ਰਾਣੀ ਇਸ ਸੰਸਾਰ ਵਿੱਚ ਆਇਆ ਹੈ ਉਹਨੂੰ ਲੇਖਾ ਦੇਣਾ ਹੀ ਪਏਗਾ, ਚੰਗੇ ਕਰਮਾਂ ਦਾ ਵੀ ਤੇ ਮੰਦੇ ਕਰਮਾਂ ਦਾ ਵੀ। ਤੇ ਉਹਨਾਂ ਦੇ ਮਨ ਤੇ ਬੜੀ ਚੋਟ ਵੱਜੀ। ਉਹ ਆਪਣੀ ਪਤਨੀ ਨੂੰ ਲੈ ਕੇ ਤੇ ਆਪਣੇ ਸੁਪੁੱਤਰ ਧਰਮਚੰਦ ਜੀ ਨੂੰ ਲੈ ਕੇ ਜਦ ਕਾਫੀ ਦੂਰ ਚਲੇ ਗਏ, ਬਾਬਾ ਜੀ ਮਨ ਵਿੱਚ ਵਿਚਾਰਦੇ ਹਨ ਕਿ ਅਸਾਂ ਤਾਂ ਸ਼ਾਦੀ ਕੀਤੀ ਨਹੀਂ, ਬਾਲ ਯਤੀ ਬੇਦੀ ਵੰਸ਼ ਖਤਮ ਹੋ ਜਾਏਗਾ। ਤੇ ਉਹਨਾਂ ਨੇ ਬਹੁਤ ਲੰਮੀ ਬਾਂਹ ਕਰਕੇ ਬੱਚੇ ਧਰਮਚੰਦ ਜੀ ਨੂੰ ਨੀਚੇ ਉਤਾਰ ਕੇ ਬੇਦੀ ਵੰਸ਼ ਦੀ ਰੱਖਿਆ ਕੀਤੀ। ਤੇ ਇਹਨਾਂ ਨੇ ਖੁਦ ਸ਼ਾਦੀ ਨਹੀਂ ਕੀਤੀ, ਲੇਕਿਨ ਬੱਚੇ ਨੂੰ ਪੈਰ ਦਾ ਦੁੱਧ ਪਿਲਾ ਕੇ ਉਹਨਾਂ ਦੀ ਪਾਲਣ ਪੋਸ਼ਣ ਕੀਤੀ। ਗੁਰੂ ਪਿਆਰਿਓ, ਸੋ ਇਹ ਪਾਵਨ ਆਪ ਜੀ ਨੇ ਜਿਹੜੀ ਦੇਖ ਰਹੇ ਹੋ, ਇਹ ਇੱਥੇ ਦਾ ਇਤਿਹਾਸ ਹੈ ਕਿ ਹਰ ਪ੍ਰਾਣੀ ਨੂੰ ਆਪਣਾ ਲੇਖਾ ਦੇਣਾ ਪੈਂਦਾ ਹੈ।
ਇਹ ਜੀ ਜੀ ਲੇਖਾ ਦੇਣਾ ਪੈ ਧਰਮਚੰਦ ਜੀ, ਉਹਨਾਂ ਨੂੰ ਇਹਨਾਂ ਨੇ ਆਪਣੇ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹਿਗੁਰੂ ਮਹਾਰਾਜ।
ਜੀ ਧਰਮਚੰਦ ਜੀ, ਜੀ ਜੀ ਵਾਹਿਗੁਰੂ, ਆਸ ਨਹੀਂ ਲਗਾਏ। ਵਾਹਿਗੁਰੂ।
ਕੋਈ ਹੱਥ ਨਹੀਂ ਲੱਗਿਆ।
क्या ਬਾਤ ਹੈ। ਲਓ ਜੀ, ਇਹਦਾ ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ, ਵੀਡੀਓ ਦੇਖਣ ਵਾਲੇ ਦੇਖ ਵੀ ਸਕਦੇ ਆ। ਤੇ ਚਲੋ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਬਾਬਾ ਸ਼੍ਰੀ ਚੰਦ ਜੀ ਨੇ ਨਾ ਆਪਣੇ ਭਤੀਜੇ ਨੂੰ ਕਹਿੰਦੇ ਪੈਰ ਦੇ ਗੂਠੇ ਦੇ ਨਾਲ ਦੁੱਧ ਪਿਲਾਇਆ ਸੀਗਾ। ਇਹਦੇ ਬਾਰੇ ਮੈਂ ਇੱਕ ਵੀਡੀਓ ਪਾਈ ਔਰ ਫੁੱਲ ਬਲੌਗ ਇੱਕ ਹੋਰ ਲੈ ਕੇ ਆਵਾਂਗੇ ਨਾ ਜੀ। ਤੇ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਤੇ ਸਾਡੇ ਸਿੰਘ ਸਾਹਿਬ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ ਸਾਡੇ ਬਾਬਾ ਜੀ ਨੇ ਮਤਲਬ ਮਨ ਜਿੱਤ ਲਿਆ ਜੀ ਤੁਸੀਂ ਵੀ।
ਵਾਹਿਗੁਰੂ ਵਾਹਿਗੁਰੂ।
ਇੱਕ ਤਾਂ ਸਥਾਨ ਹੀ ਇਦਾਂ ਦਾ ਵੀ ਮਨ ਪ੍ਰਸੰਨ ਹੋ ਗਿਆ ਇੱਥੇ ਆ ਕੇ।
ਵਾਹਿਗੁਰੂ, ਵਾਹਿਗੁਰੂ।
ਤੋਂ ਇੱਕ ਜਿਹੜੇ ਕਿਆ ਹੀ ਅਲਫਾਜ਼ ਛੋਟੇ ਪੈ ਜਾਂਦੇ ਆ ਜਦੋਂ ਇਦਾਂ ਦੀਆਂ ਸ਼ਖਸੀਅਤਾਂ ਦੇ ਦਰਸ਼ਨ ਹੁੰਦੇ ਆ ਨਾ ਜੀ। ਤੇ ਨਿਮਰਤਾ ਇੰਨੀ ਗੁਰੂ ਮਹਾਰਾਜ ਦੇ ਦਰਬਾਰ ਤੇ, ਬਾਬੇ ਨਾਨਕ ਦੇ ਦਰਬਾਰ ਹੈ। ਹਾਂਜੀ।
ਹੁਣ ਬੜੇ ਪਿਆਰ ਨਾਲ ਆਪ ਜੀ ਆਏ ਹੋ, ਗੁਰੂ ਮਹਾਰਾਜ ਜੀ ਆਪ ਜੀ ਦੀ ਯਾਤਰਾ ਸਫਲ ਕਰੇ। ਹਰਪਾਲ ਸਿੰਘ ਜੀ, ਆਪ ਜੀ ਦਾ, ਆਪ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਨਾਲ ਅੱਜ ਦਾ ਹੁਕਮਨਾਮਾ ਸ਼ਰਵਣ ਕਰਕੇ ਆਪਣੀ ਖੁਸ਼ੀਆਂ, ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ। ਵਾਹਿਗੁਰੂ।
ਗੁਰੂ ਨਾਨਕ ਬਾਬਾ ਸ੍ਰੀ ਚੰਦ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਭੁੱਲਾਂ ਚੁੱਕਾਂ ਦੀ ਖਿਮਾ। ਧਨਾਸਰੀ ਮਹਲਾ ਚੌਥਾ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੇ ਕੋਏ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੇ ਕੋਇ। ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ, ਤੇਰਾ ਕੀਆ ਸੱਚ ਸਭ ਹੋਏ, ਝੂਠਾ ਕਿਸ ਕੋ ਆਖੀਐ ਸਾਹਾ, ਦੂਜਾ ਨਾਹੀ ਕੋਏ। ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝੇ ਧਿਆਵੇ ਦਿਨ ਰਾਤ, ਸਭ ਤੁਝ ਹੀ ਥਾਵੋਂ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰੇ ਇਕ ਦਾਤ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਏ। ਸਭ ਜੀ ਤੇਰੇ ਤੂੰ ਸਭਸ ਦਾ ਮੇਰੇ ਸਾਹਾ, ਸਭ ਤੁਝ ਹੀ ਮਾਹਿ ਸਮਾਏ।
ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੇ ਧਿਆਵੇ ਮੇਰੇ ਸਾਹਾ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸ਼ਾਹ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝੇ ਧਿਆਵੇ ਮੇਰੇ ਸਾਹਾ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ। ਇਹ ਅੰਮ੍ਰਿਤ ਵੇਲੇ ਇਹ ਆਪ ਜੀ ਦੇ ਕਰਮਾਂ ਵਿੱਚ ਸੀ ਮਹਾਰਾਜ ਜੀ। ਇਹ ਅੰਮ੍ਰਿਤ ਵੇਲੇ ਦਾ ਪ੍ਰਸ਼ਾਦ ਹੈ, ਇਹਨੂੰ ਰੋਟ ਪ੍ਰਸ਼ਾਦ ਕਹਿੰਦੇ ਵਾਹਿਗੁਰੂ।
ਅੱਛਾ, ਰੋਟ ਪ੍ਰਸ਼ਾਦ।
ਰੋਟ ਪ੍ਰਸ਼ਾਦ ਹੈ ਜੀ। ਇਹ ਬਾਬਾ ਜੀ ਦੇ ਜਿੱਥੇ ਵੀ ਬਾਬਾ ਸ਼੍ਰੀ ਚੰਦ ਦਾ ਸਥਾਨ ਹੋਏਗਾ, ਉੱਥੇ ਰੋਟ ਪ੍ਰਸ਼ਾਦ ਦਾ ਅੰਮ੍ਰਿਤ ਵੇਲੇ ਭੋਗ ਲੱਗਦਾ ਹੈ ਵਾਹਿਗੁਰੂ।
ਰੋਟ ਪ੍ਰਸ਼ਾਦ ਦਾ।
ਰੋਟ ਪ੍ਰਸ਼ਾਦ ਦਾ ਭੋਗ ਲੱਗਦਾ ਹੈ ਜੀ।
बाबा जी 150 साल की आयु में भरमौर से आगे मणि महेश की पहाड़ियों में गए। बाबा जी के साथ राजा और संगत भी गई। कुछ दूर जाकर बाबा जी ने राजा को कहा कि अब आप वापस जाओ, हमारी संसारिक यात्रा यहीं तक थी, हम अभी कैलाश पर्वत जा रहे हैं। बाबा जी ने वचन किया, जो प्राणी हमें श्रद्धा प्रेम से याद करेंगे, हम उन्हें दर्शन देंगे और सबकी मनोकामना पूर्ण करेंगे। बाबा जी ने राजा को आशीर्वाद दिया और अलोप हो गए। भगवान श्री चंद जी आज भी अपने वचन की पालना करते हुए हाजिर नाजिर होकर कल्याण करते हैं। और वीडियो आप गौर से देखोगे तो आपको यह यकीन आ जाएगा कि Baba shri chand ji हाजिर नाजिर थे जब हम वीडियो बना रहे थे बाबा जी के दरबार में। और आपको वीडियो कैसी लगी, कमेंट सेक्शन में जरूर बताना। और ऐसी और वीडियो देखने के लिए अपने भाई का channel great telecast Facebook, Insta और यूट्यूब पे सब्सक्राइब जरूर करना। अच्छी लगे तो वीडियो को शेयर भी जरूर करना।